ਰੋਜ਼ਪੁਰ ਦੇ ਪਿੰਡ ਹਸਤੀਵਾਲਾ ਤੋਂ ਇੱਕ ਜੜੀ ਮੰਦ ਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਦਸਨ ਮੁਤਾਬਕ ਜੜੀ ਜਾਣਕਾਰੀ ਮਿਲੀ ਹੈ ਕਿ ਇੱਕ ਨਿੱਜੀ ਸਕੂਲ ਦੀ ਵੈਨ ਜੜੀ ਹਾਦਸੇ ਦਾ ਸ਼ਿਕਾਰ ਹੋਈ ਹੈ ਜਾਣਕਾਰੀ ਮੁਤਾਬਕ ਸੇਮ ਨਾਲੇ ਦੇ ਪੁਲ ਤੇ ਗ੍ਰੇਲ ਨਾਲ ਟਕਰਾਨ ਤੋਂ ਬਾਅਦ ਬੱਸ ਜੜੀ ਸੇਮ ਨਾਲੇ ਵਿੱਚ ਜਾ ਡਿੱਗੀ ਹੈ ਜਿੰਨੇ ਵੀ ਬੱਚੇ ਸੀ ਕਰੀਬ 28 ਤੋਂ 30 ਬੱਚੇ ਦੱਸੇ ਜਾ ਰਹੇ ਨੇ ਤੇ ਡਰਾਈਵਰ ਸਮੇਤ ਜਿੰਨੇ ਵੀ ਬੱਚੇ ਵਿੱਚ ਮੌਜੂਦ ਸੀ ਵੈਨ ਦੇ ਮਾਮੂਲੀ ਜੀਹਾਂ ਜੜੀਆਂ ਉਹਨਾਂ ਨੂੰ ਰਗੜਾਂ ਵੱਟੀਆਂ ਨੇ ਉਹਨਾਂ ਜਾਨੀ ਮਾਲੀ ਨੁਕਸਾਨ ਜਿਹੜਾ ਹੋਣ ਤੋਂ ਬਚਤ ਰਹੀ ਹੈ ਇਹਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਵੈਣ ਜਿਹੜੀ ਕੀ ਹੈ ਸੇਮ ਨਾਲੇ ਵਿੱਚ ਜਦੋਂ ਡਿੱਗਦੀ ਹੈ ਤਾਂ ਬੱਚੇ ਕਬਰਾ ਜਾਂਦੇ ਨੇ ਪਰ ਜਾਨੀ ਨੁਕਸਾਨ ਤੋਂ ਜਿਹੜਾ ਪਰਮਾਤਮਾ ਦੀ ਵੀ ਕਿਰਪਾ ਦੇ ਨਾਲ ਜਿਹੜੀ ਮਿਹਰ ਰਹੀ ਹੈ ਆਉ ਤੁਹਾਨੂੰ ਸੁਣਾਉਣਿਆ ਸਾਰੇ ਹਾਦਸੇ ਦਾ ਕੀ ਕਾਰਨ ਹੋਇਆ ਇਹਦਾ ਚੱਕਾ ਥੱਲੇ ਖੁੱਲ ਗਿਆ ਜਾਂ ਅੰਦਰ ਨਿਕਲ ਗਿਆ ਧਰੀ ਜਾਂਦੀ ਖੁੱਲ ਗਿਆ ਥੱਲੇ ਵੜ ਗਈ ਕਿੰਨੇ ਵਜੇ ਕੱਟਣਾ ਇਹ ਸਵੇਰੇ ਮੈਨਾ 8:00 ਵਜੇ ਦੀ ਕੱਟਣਾ ਕਿਵੇਂ ਕਿੰਨੇ ਕੁ ਬੱਚੇ ਸੀ ਵਿੱਚ ਬੱਚੇ 30 ਬੱਚੇ ਸੀ ਬੱਚੇ ਸੇਫ ਆ ਜੀ ਹਾਂ ਬੱਚੇ ਸੇਫ ਹੈ ਹਾਂ ਬੱਚੇ ਜਗ੍ਹਾ ਸੈਂ ਜਿੱਦਾਂ ਤੁਸੀਂ ਕਹਿ ਰਹੇ ਕਿ ਚੱਕਰ ਖੁੱਲ ਕੇ ਵਹਿਣ ਵਧੀਆ ਸੀ ਹਾਂ ਵਹਿਣ ਠੀਕ ਹੈ ਚੱਕਾ ਲੈ ਗਿਆ ਐਂਡ ਲੈ ਗਿਆ ਥੱਲਿਓ ਇਹ ਹੁਣ ਮੈਨੂੰ ਨਹੀਂ ਪਤਾ ਕੋ ਤਾਂਚ ਕੀਤੇਗੀ ਬਾਹਰ ਨਿਕਲੇਗੀ ਪਤਾ ਲੱਗੂ ਥੱਲੋਂ ਚੱਕਾ ਖੁੱਲ ਕੇ ਜੱਗ ਦਾ ਵੀ ਆਇਆ ਨ ਮੁੜ ਗਈ ਮੈਨੂੰ ਤਾਂ ਪਤਾ ਆਉ ਨਹੀਂ ਸਮਝਾਈ ਲੋਕ ਕਹਿੰਦੇ ਡਰਾਈਵਰ ਜਿਹੜੇ ਆ ਬਹਿਣਾ ਬਹੁਤ ਭਜਉਂਦੇ ਆ ਨਹੀਂ ਇਹ ਚਲੋ ਹੁਣ ਆਪਾਂ ਨਹੀਂ ਕਹ ਸਕਦੇ ਲੋਕ ਜੋ ਮੱਦੀ ਕਹੀ ਜਾਣਾ ਆਪਾਂ ਪਬਲਿਕ ਦੇ ਨਾਲ ਤਾਂ ਨਹੀਂ ਜਿੱਤ ਸਕਦੇ ਕਿ ਨਹੀਂ ਗੱਡੀਆਂ ਅਸੀਂ ਬਿਲਕੁਲ ਆ ਰਾਮਨਾਂ ਜਾਈਦਾ ਰਾਮਨਾਲ ਹੀ ਆਈਦਾ ਤੇ ਬੱਚੇ ਐਸ ਵੇਲੇ ਕਿੱਥੇ ਲੱਗੇ ਹਾਂਜੀ ਬੱਚੇ ਰਮਨਪੁਰੇ ਸਕੂਲ ਚ ਹੀ ਲੱਗੇ ਚੱਲੇ ਹਾਂ ਸਾਰੇ ਸਕੂਲ ਚ ਲੱਗੇ ਹਾਂ ਸਕੂਲ ਚਲੇ ਗਏ ਸਾਰੇ ਹੁਣ ਬੱਚੇ ਕਿੱਥੇ ਆ ਹੁਣ ਉਹ ਲੈ ਕੇ ਵਾਣ ਪਾ ਕੇ ਸਾਰੇ ਸਕੂਲ ਮੇਰਾ ਨਾ ਜਸਵਿੰਦਰ ਸਿੰਘ ਜੀ ਮੇਰੇ ਬੱਚੇ ਦੋ ਪਰਦੇ ਇਸ ਵੈਨ ਤੇ ਜੀ ਇਹ ਵੈਨ ਜੀ ਪਹਿਲੇ ਨਾ 3 ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ ਜਦੋਂ ਲੇਟ ਹੋ ਜੇ ਵੈਨ ਖਰਾਬ ਹੈ ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਾ ਨੂੰ ਨੁਕਸਾਨ ਹੋ ਸਕਦਾ ਉਹ ਵਹਣ ਗੋਲੀਆਂ ਕਰ ਦਿੰਦੇ ਨੇ ਮਾਰੀ ਮੋੜੇ ਰਿਪੇਅਰ ਕਰਾ ਦਿੰਦੇ ਨੇ ਪਿਛਲੇ 3 ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆ ਗਈ ਗੀਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ ਆਵਾਜ਼ ਬਹੁਤ ਦੇ ਰਹੀ ਸੀ ਤੇ ਅੱਜ ਆਹ ਵੇ ਇਹ ਸਤਿਗੁਰੂ ਕਿਰਪਾ ਜੀ ਵੇਖੋ ਹੀ ਬਚਾਅ ਹੋ ਗਿਆ ਨਹੀਂ ਤਾਂ ਵੈਨ ਦਾ ਮੰਨ ਲਓ ਜਿਵੇਂ ਡਿੱਗੀ ਏ ਉਹ ਬੱਚੇ ਇਥੋਂ ਬੰਦੇ ਪਿੰਡ ਦੇ ਹੀ ਜਿਹੜੇ ਭੱਜ ਕੇ ਪੈਦਲ ਵਧਣਾ ਸੀ ਸਸਾ ਤੋੜਿਆ ਬੱਚੇ ਬਾਹਰ ਕੱਢੇ ਅਸੀਂ ਤਾਂ ਇਹੋ ਹੀ ਗੁਜਾਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ ਡਰਾਈਵਰ ਬਹੁਤ ਸਿਆਣਾ ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਕਿਰਪਾ ਨਾਲ ਬਚਾਅ ਹੋ ਗਿਆ ਜੀ ਕੋਈ ਹਾਸਾ ਆਇਆ ਤੁਹਾਨੂੰ ਤਾਂ ਮੌਕੇ ਮਜੂਸੀ ਹਾਂਜੀ ਮੇਰਾ ਨਾਂ ਕਿਰਪਾ ਸਿੰਘ ਨੱਤੂ ਵਾਲਾ ਏ ਜਦੋਂ ਹਾਸਾ ਆਇਆ ਸੀ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ ਸਾਰੇ ਨਗਰ 2 ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਬੈਂਡ ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢਿਆ ਔਰ ਜਦੋਂ ਇੱਥੇ ਪਹੁੰਚੇ ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਮਿਲਕ ਰਹੇ ਸੀ ਪਰ ਪ੍ਰਮਾਤਮਾ ਦੀ ਕਿਰਪਾ ਨੇ ਇਹ ਹੈ ਵੀ ਕਿਸੇ ਬੱਚੇ ਨੂੰ ਕੋਈ ਗੰਭੀਰ ਝੋਟ ਨਹੀਂ ਆਈ ਔਰ ਕਿਸੇ ਵੀ ਰੱਬ ਦੇ ਹੋਂਨੇ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਤ ਬਾਹਰ ਕੱਢ ਲੈ ਗਏ ਕਿੰਨੀ ਉਮਰ ਦੇ ਲੱਗੇ ਸੀ ਬੱਚੇ ਬੱਚੇ ਲਗ ਲਗ ਕਲਾਸਾਂ ਦੇ ਕੋਈ ਲਗਭਗ ਮੇਰੇ ਸਾਹ ਨਾਲ 10th ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ ਤੇ ਜਿਹੜੇ ਸਾਰੇ ਬਾਹਰ ਸੀ ਸੇ ਭੰਨ ਕੇ ਕੱਢ ਲਿਆ ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ ਡਰਾਈਵਰ ਵੀ ਬੈਂਡ ਦੇ ਵਿੱਚ ਸੀਗਾ ਹਾਂ ਜੀ ਡਰਾਈਵਰ ਬੈਂਡ ਦੇ ਵਿੱਚ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਸਾ ਹੋਇਆ ਹੋਂ ਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਸਕੂਲ ਦੀਆਂ ਵੈਣਾ ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ-ਨੇੜੇ ਪਿੰਡਾਂ ਦੇ ਸੀ ਉਹ ਆ ਕੇ ਆਪਣੇ ਬੱਚੇ ਨੂੰ ਹੈਂਡਓਵਰ ਕਰਤਾ ਸਾਰੇ